ਜੀਅ ਜੰਤਰ ਸਭ ਤਾ ਕੈ ਹਾਥ, ਦੀਨ ਦਿਆਲ ਅਨਾਥ ਕੋ ਨਾਥ।
ਜੀਅ ਜੰਤਰ ਸਭ ਤਿਸ ਕੇ ਸਭ ਤਾ ਕੇ ਹਾਥ।
ਸਭ ਤਾ ਕੈ ਹਾਥ,
ਦੇਖੋ, ਜੀ ਔਰ ਜੰਤਰ, ਸਰੀਰ ਸਭ ਤਾ ਕੇ ਹਾਥ।
ਦੀਨ ਦਿਆਲ ਅਨਾਥ ਕੋ ਨਾਥ।
ਜਿਹੜਾ ਦੀਨ ਦਿਆਲ ਅਨਾਥ ਕੋ ਨਾਥ ਹੈ, ਅਨਾਥ ਹੈਗਾ ਜੀਵ, ਅਨਾਥ ਹੈ, ਨਾਥ ਉਹ ਆਪੇ ਹੈ। ਜੇ ਉਹ ਖਬਰ ਨਾ ਲਵੇ, ਅਨਾਥ ਹੈ ਵਿਚਾਰਾ। ਅਨਾਥ ਕੋ ਨਾਥ ਹੈ ਜਿਹੜਾ ਨਾ, ਮਰਜ਼ੀ ਤਾਂ ਉਹਦੀ ਚੱਲਦੀ ਹੈ। ਮੰਤਰ ਉਹਦਾ ਚੱਲਦਾ, ਤੰਤਰ ਜੰਤਰ ਇਹਦਾ। ਮੰਤਰ ਤਾਂ ਚੱਲਦਾ ਪਰਮੇਸ਼ਰ ਦਾ, ਪੂਰਨ ਬ੍ਰਹਮ ਦਾ ਮੰਤਰ। ਮੰਤਰ ਕੀ ਹੈ? ਨਾਮ, ਨਾਮ ਮੰਤਰ ਹੁੰਦਾ ਨਾ। ਸਲਾਹ ਤਾਂ ਚੱਲਦੀ ਹੈ ਸੱਚਖੰਡ ਦੀ ਨਾ, ਮੰਤਰ ਤਾਂ ਉਹਨਾਂ ਦਾ ਚੱਲਦਾ ਇੱਥੇ ਜੋ ਹੁਣ। ਠੀਕ ਹੈ ਜੀ। ਸਰੀਰ ਹੈ ਇਹਦੇ ਕੋਲ ਜੰਤਰ, ਸਰੀਰ, ਮੰਤਰ ਉਹਦਾ, ਜੰਤਰ ਇਹਦਾ। ਜੋ ਸ੍ਰਿਸ਼ਟੀ ਬਣੀ ਤੰਤਰ ਹੋਇਆ, ਤੰਤਰ ਜੋ ਪੈਦਾ ਹੋਇਆ ਉਹ ਚੋਂ, ਉਹ ਫੇਰ ਉਹਦਾ ਹੀ। ਜੀਅ ਜੰਤ ਕੇ ਠਾਕਰਾ ਨਹੀਂ ਗਿਆ। ਸਰੀਰ ਤਾਂ ਅਸੀਂ ਆਪਣਾ ਸਮਝਦੇ ਹਾਂ, ਸਰੀਰ ਨਾਲ ਕੁਝ ਕਰਦੇ ਹਾਂ, ਸਾਰੇ ਜੀ ਸਰੀਰ ਨਾਲ ਹੀ ਕਰਦੇ ਨੇ, ਪਰ ਕਿਰਾਏ ਉਹਦਾ ਕਰਦੇ ਨੇ, ਕਿਰਾਏ ਉਹਦਾ ਕਰਦੇ, ਮੰਤਰ ਉਹਦਾ ਹੋ ਗਿਆ, ਜੰਤਰ ਸਾਡਾ ਹੋ ਗਿਆ, ਸਰੀਰ ਸਾਡਾ ਹੋ ਗਿਆ ਨਾ। ਜੋ ਸਰੀਰ ਨਾਲ ਕੀਤਾ ਉਹ ਤੰਤਰ ਹੋ ਗਿਆ। ਜੋ ਕਿਰਤ ਜੋ ਸਰੀਰ ਨਾਲ ਪੈਦਾ ਹੋਇਆ, ਚਾਹੇ ਜੀਆਂ ਨੇ ਜੀ ਪੈਦਾ ਕੀਤੇ, ਚਾਹੇ ਜੀਆਂ ਨੇ ਜੀ ਸੰਘਾਰੇ, ਚਾਹੇ ਜੀਆਂ ਨੇ ਜੀ ਦਾ ਪਾਲਣਾ ਕੀਤਾ, ਹੀ ਕੀਤਾ ਨਾ। ਤੰਤਰ ਜੀਵ ਦਾ, ਤੰਤਰ ਬ੍ਰਹਮ ਦਾ, ਮੰਤਰ ਪੂਰਨ ਬ੍ਰਹਮ ਦਾ, ਤੰਤਰ ਬ੍ਰਹਮ ਦਾ
ਜੰਤਰ
ਨਾ, ਜੰਤਰ ਬ੍ਰਹਮ ਦਾ, ਜੰਤਰ ਸਰੀਰ, ਜੰਤਰ ਬ੍ਰਹਮ ਦਾ, ਮੰਤਰ ਪੂਰਨ ਬ੍ਰਹਮ ਦਾ। ਜੋ ਤੰਤਰ ਪੈਦਾ ਹੋਇਆ, ਜੋ ਸ੍ਰਿਸ਼ਟੀ ਪੈਦਾ ਹੋਈ ਉਹ ਤੋਂ, ਉਹ ਫੇਰ ਪੂਰਨ ਬ੍ਰਹਮ ਦੀ ਉਹ ਹੈ।
ਉਹ ਬ੍ਰਹਮੇ ਦਾ,
ਬ੍ਰਹਮ ਦਾ ਕੁਝ ਵੀ ਨਹੀਂ ਵਿੱਚ।
ਬ੍ਰਹਮੇ ਦਾ ਕੁਝ ਵੀ ਨਹੀਂ, ਬ੍ਰਹਮੇ ਦਾ ਕੁਝ ਵੀ ਨਹੀਂ।
ਹੈਂ, ਬ੍ਰਹਮ ਦਾ ਕੀ ਹੋਣਾ? ਬ੍ਰਹਮ ਦਾ ਵਿਚਾਰਾ ਜਰ ਖਰੀਦ ਗੁਲਾਮ, ਗੁਲਾਮ ਹੈ ਇਹਦਾ, ਇਹ ਗੁਲਾਮ ਹੈ ਜਰ ਖਰੀਦ। ਦੱਸਿਆ ਕੀ ਹੈ ਕਿਹਦਾ ਨਾਲ ਲੈ ਜਾਵੇ ਫਿਰ ਜਿਹਦਾ ਹੈਗਾ। ਅੱਜ ਤਾਈਂ ਸਾਬਤ ਨਹੀਂ ਕੋਈ ਕਰ ਸਕਿਆ ਮੇਰਾ।
Gurbani ਨੇ ਸਾਫ਼ ਕਹਿਤਾ, ਧਨ ਧਰਤੀ ਤਨ ਭਸਮੈ।
ਢੇਰੀ।
ਤਨ ਜਿਹੜਾ ਹੈਗਾ ਤੂੰ ਮੇਰਾ ਕਹਿਣਾ ਭਸਮ ਦੀ ਢੇਰੀ ਬਣ ਜਾਣਾ ਇੱਥੇ ਹੀ, ਚਾਹੇ ਹੁਣੇ ਬਣ ਜਾਵੇ, ਚਾਹੇ 100 10-20 ਸਾਲ ਚ ਬਣ ਜਾਵੇ, ਰੱਖ ਦੇਣ ਕਬਰ ਚ, ਉੱਥੇ ਵੀ ਭਸਮੇ ਬਣ ਜਾਣਾ, ਮਿੱਟੀ ਬਣ ਜਾਣਾ।
ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ।
ਜੇ ਧਨ ਇਕੱਠਾ ਕਰ ਲੇਗਾ ਧਰਤੀ 'ਚ, ਇੱਟਾਂ ਬਣਾ ਕੇ ਪੱਥਰ ਬਣਾ ਕੇ ਲਾਤਾ ਤਾਂ ਵੀ ਧਰਤੀ ਤੇ ਹੀ ਹੈ, ਖਜ਼ਾਨਾ ਬਣਾ ਕੇ ਕੱਢਤਾ ਤਾਂ ਵੀ ਧਰਤੀ 'ਚ ਹੀ ਹੈ। ਇਸ ਗੱਲ ਨੂੰ ਕੋਈ ਗਲਤ ਸਿੱਧ ਨਹੀਂ ਕਰ ਸਕਿਆ ਅੱਜ ਤੱਕ, ਔਰ ਨਾ ਇਹਦੇ ਖਿਲਾਫ ਕੋਈ ਬੋਲਿਆ ਅੱਜ ਤੱਕ ਕਿ ਗੱਲ ਗਲਤ ਹੈ। ਤੇ ਫਿਰ ਕਿਹਦਾ ਕੀ ਹੋਇਆ ਬਈ? ਕਿਸੇ ਦਾ ਕੁਝ ਨਹੀਂ। ਕਹਿੰਦੇ ਰਹੋ, ਕਾਗਜ਼ਾਂ 'ਚ ਹੋਵੇ, ਸਰਕਾਰਾਂ ਮੰਨਣ, ਬੜੇ ਬੜੇ ਜੱਜ ਫੈਸਲੇ ਕਰਨਾ, ਗੱਲ ਇਹਦੀ ਆ, ਚੀਜ਼ ਇਹਦੀ ਹੈ, ਉਹਦੀ ਹੈ। ਐਕਚੁਅਲੀ ਕਿਸੇ ਦੀ ਵੀ ਨਹੀਂ ਕੁਛ, ਐਕਚੁਅਲੀ ਕਿਸੇ ਦੀ ਵੀ ਨਹੀਂ ਕੁਛ।
ਸਾਫੇ ਚੌਕੀਦਾਰ।
ਅਦਾਲਤਾਂ ਮੰਨਦੀਆਂ ਨੇ, ਪੰਚਾਇਤਾਂ ਮੰਨਦੀਆਂ ਨੇ, ਥਾਣੇਦਾਰ ਮੰਨਦੇ ਨੇ ਕਬਜ਼ੇ ਜੇ ਕਿਸੇ ਦਾ ਕਰ ਲਵੇ, ਪਰ Guru ਨਹੀਂ ਮੰਨਦਾ।
ਅਸਲ ਚ ਕੁਛ ਨਹੀਂ,
ਅਸਲ 'ਚ ਕੁਛ ਨਹੀਂ, ਹਕੀਕਤ ਇਹੀ ਹੈ, ਕਿਸੇ ਦਾ ਕੁਛ ਨਹੀਂ। ਹਾਂਜੀ।
ਜੋ ਕੁਛ ਹੈ ਸੋ ਤੇਰਾ।
ਜੀਅ ਜੰਤਰ ਸਭ ਤਾ ਕੈ ਹਾਥ, ਦੀਨ ਦਿਆਲ ਅਨਾਥ ਕੋ ਨਾਥ।
ਦੀਨ ਦਿਆਲ ਅਨਾਥ ਕੋ ਨਾਥ, ਦੀਨ ਦਿਆਲ ਹੈ ਅਨਾਥ ਕੋ ਨਾਥ ਹੈ। ਜਿਹੜਾ ਦੀ ਜੀ ਜੰਤਰ ਸਭ ਉਹਦੇ ਹੱਥ 'ਚ। ਹਾਂਜੀ।
ਜਿਸ ਰਾਖੇ ਤਿਸ ਕੋਇ ਨਾ ਮਾਰੇ, ਸੋ ਮੂਆ ਜਿਸ ਮਨੋ ਵਿਸਾਰੇ।
ਜਿਸ ਰਾਖੇ ਤਿਸ ਕੋਈ ਨਾ ਮਾਰੇ, ਜਿਹਨੂੰ ਰੱਖਿਆ ਕਰੇ ਉਹਦੀ, ਉਹਨੂੰ ਕੌਣ ਮਾਰ ਦੂ? ਸਰਕਾਰ ਤਾਂ ਮੰਨਦੀ ਹੈ, ਜੱਜ ਫਾਂਸੀ ਦੇ ਦਿੰਦਾ। ਦੋਵਣ ਵਾਲੇ ਦਾ ਨਹੀਂ ਪਤਾ। ਪਹਿਲਾਂ ਜਿਹੜਾ ਉਹਨੇ ਕੰਮ ਕੀਤਾ, ਕਿਹਨੇ ਕਰਾਇਆ, ਉਹਦਾ ਵੀ ਨਹੀਂ ਇਹਨਾਂ ਨੂੰ ਪਤਾ। ਜਿਹੜੇ ਉਹਨੇ ਕੁਕਰਮ ਕੀਤੇ, ਉਹਦਾ ਵੀ ਨਹੀਂ ਪਤਾ ਇਹਨਾਂ ਨੂੰ ਕਿਹਨੇ ਕਰਾਏ, ਕਿਉਂ ਕੀਤੇ। ਉਹ ਤਾਂ ਕਹਿੰਦੇ ਇਹਨੇ ਕੀਤੇ ਨੇ, ਅਸੀਂ ਇਹਨੂੰ ਫਾਂਸੀ ਦਿੰਦੇ ਹਾਂ, ਪੁਲਿਸ ਵਾਲੇ ਚਲਾਨ ਕਰਦੇ ਨੇ। ਇਹ ਸਾਡੀ ਧਾਰਨਾ, ਸੰਸਾਰ ਦੀ ਧਾਰਨਾ ਇਹ ਹੈ। ਪਰ ਜਿਹੜਾ ਦ੍ਰਿਸ਼ਟੀਕੋਣ Gurbani ਦਾ ਉਹ ਹੋਰ ਹੈ। ਇਸ ਕਰਕੇ ਉਹ ਭਗਤਾਂ ਦਾ ਦ੍ਰਿਸ਼ਟੀਕੋਣ, ਭਗਤਾਂ ਤੇ ਸਾਰੀਆਂ ਜੋੜ ਕੇ ਦੇਣਾ, ਉਹਨਾਂ ਜੋੜ ਨਹੀਂ ਹੁੰਦੀ।
ਜੋੜ
ਉਹ ਬੜੇ ਬੜੇ ਵਿਦਵਾਨ ਬੈਠੇ ਨੇ, ਸੁਪਰੀਮ ਕੋਰਟ ਦੇ ਜੱਜ ਬੈਠੇ ਨੇ, ਭਗਤਾਂ ਦੀ ਨਹੀਂ ਉਹਨਾਂ ਨਾਲ ਗੱਲ ਫਿੱਟ ਆ ਰਹੀ। ਸੰਸਾਰੀ ਹੈ ਉਹ, ਉਹ ਸੰਸਾਰੀ ਅਦਾਲਤ ਹੈ, ਉਹ ਸੰਸਾਰੀ ਅਦਾਲਤਾਂ ਨੇ।
ਸੰਸਾਰੀ ਇੱਥੇ ਦੀ ਰਾਜ ਹੈ, ਉਹ ਐਵੇਂ ਹੀ ਚੱਲੂਗਾ। ਸੰਸਾਰੀ ਸੰਸਾਰੀ ਦੇ ਤੌਰ ਤੇ ਚੱਲੂਗਾ, ਉੱਥੇ ਦਾ ਉੱਥੇ ਦੇ ਤੌਰ ਤੇ ਚੱਲੂਗਾ। ਹਾਂਜੀ।
ਜਿਸ ਰਾਖੇ ਤਿਸ ਕੋਇ ਨ ਮਾਰੇ, ਸੋ ਮੂਆ ਜਿਸ ਮਨੋ ਵਿਸਾਰੇ।
ਜਿਸ ਰਾਖੇ ਤਿਸ ਕੋਈ ਨਾ ਮਾਰੇ, ਜਿਹਨੂੰ ਰੱਖਿਆ ਕਰਦਾ ਉਹਨੂੰ ਨਹੀਂ ਕੋਈ ਮਾਰ ਸਕਦਾ। ਇਹ ਸਾਰੇ ਹੀ ਮੰਨਦੇ ਨੇ, ਇਸ ਗੱਲ ਨੂੰ ਵੀ ਸਾਰੇ ਮੰਨ ਲੈਂਦੇ ਨੇ, ਕੋਰਟਾਂ ਵਾਲੇ ਵੀ ਮੰਨ ਲੈਂਦੇ ਨੇ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ Gurbani ਦੇ ਸਾਰੇ ਮੰਨਦੇ ਨੇ। ਤਿਸ ਕੋਈ ਨਾ ਮਾਰੇ ਸੋ ਮੂਆ
ਜਿਸ ਮਨੋ ਵਿਸਾਰੇ।
ਉਹ ਮਨੋਂ ਹੀ ਵਿਸਾਰਦਾ, ਮਾਰਦਾ ਨਹੀਂ ਹੈ। ਉਹਨੂੰ ਮਾਰਨ ਦੀ ਲੋੜ ਹੀ ਨਹੀਂ, ਉਹ ਮਾਰਨ ਦੀ ਲੋੜ ਨਹੀਂ, ਮਨੋਂ ਵਿਸਾਰਨ ਦੀ ਲੋੜ ਹੈ ਉਹਨੂੰ। ਉਹਦਾ ਤਾਂ ਜੇ ਮਨੋਂ ਵਿਸਾਰਤਾ, ਉਹ ਇੱਥੇ ਡਿੱਗ ਪੈਂਦਾ, ਜਦੇ ਆ ਕੇ ਇੱਥੇ ਆ ਜਾਂਦਾ, ਜਦੇ ਜਦੇ ਨੀਂਦ ਆ ਜਾਂਦੀ ਹੈ ਉਹਨੂੰ। ਸਿੰਘਾਸਣ ਤੇ ਬੈਠੇ ਬੈਠੇ ਨੂੰ ਨੀਂਦ ਆ ਜਾਂਦੀ ਹੈ, ਸੁਪਨਾ ਚਾਲੂ ਹੋ ਜਾਂਦਾ। ਰਹਿੰਦਾ ਤਾਂ ਉੱਥੇ ਹੀ ਆ, ਸੁਪਨੇ ਜਾਇਆ ਹੋਇਆ ਇੱਥੇ। ਉਹਦਾ ਉੱਥੇ ਜੀ ਨਹੀਂ ਲੱਗਦਾ। ਉਹ ਆਪਣਾ ਆਪਣੇ ਆਪ ਚ ਜਾ ਹੁੰਦਾ ਨਾ ਆਦਮੀ ਜਿਹੜਾ ਉਹਦਾ ਸੁਣਦਾ ਰਹਿੰਦਾ। ਦੇਖਿਆ ਨਹੀਂ ਉੱਥੇ ਜਾਂ ਪਾਰਲੀਮੈਂਟ ਦੇ ਵਿੱਚ ਅੱਧੇ ਸੁੱਤੇ ਪਏ ਹੁੰਦੇ ਨੇ, ਜਿਹੜੇ ਸੁੱਤੇ ਪਏ ਨੇ ਸੁਣਦੇ ਨਹੀਂ ਹੁੰਦੇ। ਜਦ ਨਾਮ ਚੋਂ ਧਿਆਨ ਹਟ ਜਾਂਦਾ, ਨਾਮ ਤਾਂ ਹਰ ਵਕਤ ਚੱਲਦਾ ਰਹਿੰਦਾ, ਧਿਆਨ ਚੋਂ ਹਟ ਜਾਂਦਾ, ਸੌਂ ਜਾਂਦਾ। ਜਿਹਨੂੰ ਹਰ ਵਿਸਰ ਗਿਆ ਸੌਂ ਜਾਂਦਾ, ਸੌਂ ਜਾਂਦਾ, ਸੁਪਨਾ ਆ ਜਾਂਦਾ, ਸੁਪਨਾ ਆ ਜਾਂਦਾ। ਉਹ ਉੱਥੇ ਨਹੀਂ ਹੁੰਦਾ, ਫਿਰ ਇੱਥੇ ਹੁੰਦਾ। ਜਾਂ ਜਾਗਦਾ ਜਾਂ ਦੇਖੀ ਜਾਊ। ਉੱਥੇ ਕਿਹੜਾ ਭੁੱਖ ਲੱਗਦੀ ਹੈ ਕਿਸੇ ਨੂੰ ਵੀ ਰੋਟੀ ਖਾਣੀ ਹੈ, ਸਰੀਰ ਤਾਂ ਹੈ ਹੀ ਨਹੀਂ ਉੱਥੇ। ਚਾਹੇ 20-50 ਹਜ਼ਾਰ ਸਾਲ ਚਾਹੇ ਸੁੱਤਾ ਰਹੇ, ਕੋਈ ਨਹੀਂ ਕਹਿੰਦਾ ਵੀ ਤੂੰ ਉੱਠ ਖੜ। ਕਹਿੰਦੇ ਕੋਈ ਨਹੀਂ, ਇਹਨੂੰ ਸੁੱਖ ਲੈ ਲੈਣ ਦੇ। ਦਿਮਾਗ ਥੱਕ ਜਾਂਦਾ ਵੀ ਇਹ ਬਥੇਰਾ ਭੱਜਿਆ, ਬਥੇਰਾ ਦਿਮਾਗ ਇਹਨੇ ਬੜੀ ਚਿੰਤਾ ਕੀਤੀ ਹੈ ਲੋਕਾਂ ਦੀ ਇਹਨੇ।
ਭੱਜਿਆ ਬਥੇਰਾ।
ਉਹ ਚਿੰਤਾ ਹੀ ਹੈ, ਜਿਹੜੇ ਜਾਗਦੇ ਨੇ ਉਹਨਾਂ ਨੂੰ ਚਿੰਤਾ, ਉਹ ਆਪਣਾ ਸੁੱਖ ਲੈ ਰਿਹਾ। ਹਾਂਜੀ।
ਤਿਸ ਤਜ ਅਵਰ ਕਹਾਂ ਕੋ ਜਾਏ, ਸਭ ਸਰ ਏਕ ਨਿਰੰਜਨ ਰਾਏ।
ਤੇ ਤਜ ਉਹਨੂੰ ਤਜ ਕੇ ਇਸ ਕਰਕੇ ਕਿਉਂ ਸੋ ਮੁਆ ਜੋ ਮਨੋ ਵਿਸਾਰੇ, ਜੇ ਮਨੋ ਵਿਸਾਰਦਾ ਫਿਰ ਤਾਂ ਮਰਿਆ।
ਅਵਰ ਕਹਾਂ ਕੋ ਜਾਏ,
ਇਸ ਕਰਕੇ ਜਿਨ੍ਹਾਂ ਨੂੰ ਇਸ ਗੱਲ ਦਾ ਗਿਆਨ ਹੈ, ਸੋ ਮੁਆ ਜਿਸ ਮਨੋ ਵਿਸਾਰੇ, ਉਹ ਨਹੀਂ ਛੱਡਦੇ। ਤੇ ਤਜ ਅਵਰ ਕਹਾ ਕੋ ਜਾਏ,
ਤਿਸ ਤਜ ਅਵਰ ਕਹਾਂ ਕੋ ਜਾਏ, ਸਭ ਸਰ ਏਕ ਨਿਰੰਜਨ ਰਾਏ।
ਕਹਾਂ ਕੋ ਜਾਏ, ਕਿੱਥੇ ਜਾਵੇ ਕੋਈ? ਜਮ ਦੇ ਜਾਲ 'ਚ ਫਸ ਜਾਵੇ ਤੇ ਜਾਊਗਾ ਜਮ ਦੇ, ਡਿੱਗੂਗਾ ਜਮ ਦੇ ਜਾਲ 'ਚ ਫਸ ਜਾਊਗਾ। ਦੇਖਿਆ ਉਹ ਸਰਕਸ ਵਾਲੇ ਉੱਤੇ ਕਲਾ ਕਰਦੇ ਹੁੰਦੇ ਨੇ, ਥੱਲੇ ਜਾਲ ਹੁੰਦਾ, ਜੇ ਉੱਤੋਂ ਛੁੱਟ ਜਾਣ ਹੱਥ ਜਾਲ ਜਾ ਫਸਦੇ ਨੇ। ਜਾਲ ਬੁੱਚ ਲੈਂਦਾ ਉਹਨਾਂ ਨੂੰ, ਜਮ ਦਾ ਜਾਲ ਲੱਗਿਆ ਉਹ ਬੁੱਚ ਲੈਂਦਾ, ਇਕੱਠਾ ਜਾ ਕਰਕੇ ਮੋਢੇ ਤੇ ਰੱਖ ਕੇ ਆਪਣਾ ਲੈ ਜਾਂਦਾ।
ਹਾਂਜੀ,
ਸਭ ਸਿਰ ਏਕ ਨਿਰੰਜਨ ਰਾਏ।
ਸਭ ਸਿਰ ਏਕ ਨਿਰੰਜਨ ਰਾਏ, ਸਾਰਿਆਂ ਦੇ ਸਿਰ ਤੇ ਨਿਰੰਜਨ ਰਾਏ, ਹੁਕਮ ਸਾਰਿਆਂ ਦੇ ਸਿਰ ਤੇ ਹੀ ਹੈ।
ਜੀ ਕੀ ਜੁਗਤ ਜਾ ਕੈ ਸਭ ਹਾਥ।
ਨਿਰੰਜਨ ਰਾਏ ਹੁਕਮ ਵਾਸਤੇ ਆਇਆ ਹੋਇਆ।
ਨਿਰੰਜਨ ਰਾਏ।
ਜਿੰਨੇ ਨਿਰੰਜਨ ਨੇ ਮਾਇਆ ਤੋਂ ਰਹਿਤ ਨੇ ਉਹਨਾਂ ਦਾ ਰਾਏ। ਉਹ ਪੂਰਨ ਬ੍ਰਹਮ ਨਿਰੰਜਨ ਹੈ ਨਾ। ਨਰ ਅੰਜਨ ਮਾਇਆ ਤੋਂ ਰਹਿਤ, ਅੰਜਨ ਮਾਹੇ ਨਿਰੰਜਨ ਰਹੀਐ। ਨਿਰੰਜਨ ਹੁੰਦਾ ਅੰਜਨ ਤੋਂ ਰਹਿਤ, ਮਾਇਆ ਤੋਂ ਰਹਿਤ, ਉਹ ਪੂਰਨ ਬ੍ਰਹਮ, ਉਹਦੇ ਉੱਤੇ ਕੌਣ ਹੈ? ਹੁਕਮ। ਹਾਂ,
ਜੀ ਕੀ ਜੁਗਤ ਜਾ ਕੈ ਸਭ ਹਾਥ।
ਹੁਕਮ ਤੋਂ ਵਿਛੜਿਆ ਹੋਇਆ ਜਾ ਕੇ ਡਿੱਗਦਾ ਮਾਇਆ 'ਚ। ਹਾਂ ਹਾਂ,
ਜੀ ਕੀ ਜੁਗਤ ਜਾ ਕੈ ਸਭ ਹਾਥ, ਅੰਤਰ ਬਾਹਰ ਜਾਣੋ ਸਾਥ।
ਜੀ ਕੀ ਜੁਗਤ, ਜੀ ਦੀ ਜੁਗਤੀ ਹੈ ਜਿਹੜੀ ਛੁੱਟਣ ਦੀ ਜੁਗਤੀ, ਇਹਦੇ ਜਿਹੜੇ ਇਹਦੇ ਬਿਮਾਰੀਆਂ ਨੇ ਕਿਵੇਂ ਦੂਰ ਹੋਣਗੀਆਂ?
ਜਾ ਕੈ ਸਭ ਹਾਥ,
ਸਮਝਾ ਕੇ ਦੂਰ ਹੋਣੀਆਂ ਨੇ ਨਾ। ਸਮਝੋ ਕਿਵੇਂ ਸਮਝੂਗਾ ਇਹ, ਕਿੱਥੇ ਇਹਨੂੰ ਭੁਲੇਖਾ ਪਿਆ ਹੋਇਆ, ਉਹ ਭੁਲੇਖਾ ਕਿਵੇਂ ਕੱਢਣਾ। ਡਿਫਰੈਂਟ ਕਿਸਮ ਦੇ ਸਵਾਲ ਨੇ ਲੋਕਾਂ ਦੇ, ਡਿਫਰੈਂਟ ਕਿਸਮ ਦੇ ਭੁਲੇਖੇ ਨੇ। ਉਹ ਜੁਗਤੀ ਸਾਰੀ ਉਹਦੇ ਹੱਥ, ਸਮਝੋ ਉਹਨੂੰ। ਜੀ ਕੀ ਜੁਗਤੀ
ਜਾ ਕੇ ਸਭ ਹਾਥ, ਅੰਤਰ ਬਾਹਰ ਜਾਣੋ ਸਾਥ।
ਜਾ ਕੇ ਸਭ ਹੱਥ, ਫਸਾਉਣ ਵਾਲੀ ਵੀ ਜਾਣਦਾ, ਛਡਾਉਣ ਵਾਲੀ ਵੀ ਜਾਣਦਾ। ਹੁਣ ਜਿਹੜਾ ਡਾਕਟਰ ਤੰਦਰੁਸਤ ਕਰਦਾ ਕਿ ਬਿਮਾਰ ਨਹੀਂ ਕਰ ਸਕਦਾ? ਬਿਮਾਰ ਕਰਨਾ ਸੁਖਾਲਾ ਹੀ ਹੈ। ਕੋਈ ਡਾਕਟਰ ਬਿਮਾਰ ਕਰਨ ਵੀ ਲੱਗ ਜਾਂਦੇ ਨੇ, ਚਲੋ ਗਾਹਕ ਬਣੇ ਰਹਿਣ, ਜੇ ਤੰਦਰੁਸਤ ਕਰ ਕਰ ਭੇਜਤੇ ਫਿਰ ਤਾਂ ਖਰਚਾ ਨਹੀਂ ਚੱਲਣਾ। ਇਹ ਡਾਕਟਰ ਇਹੋ ਜਿਹੇ ਨੇ ਬਿਮਾਰ ਕਰਨ ਵਾਲੇ, ਬਿਮਾਰ ਰੱਖੋ ਲੋਕਾਂ ਨੂੰ, ਡੇਰਾ ਚੱਲਦਾ ਤਾਂ ਰਹੂਗਾ। ਹਾਂਜੀ,
ਜੀ ਕੀ ਜੁਗਤ ਜਾ ਕੈ ਸਭ ਹਾਥ, ਅੰਤਰ ਬਾਹਰ ਜਾਣੋ ਸਾਥ।
ਅੰਦਰ ਬਾਹਰ ਜਾਣੋ ਸਾਥ, ਅੰਦਰ ਔਰ ਬਾਹਰ। ਚਾਹੇ ਦੇਖੋ ਹੁਕਮ ਅੰਦਰ ਵੀ ਹੈ, ਅੰਦਰ ਵਾਲਾ ਜੇ ਅੰਦਰ ਟਿਕ ਜਾਏਗਾ ਤਾਂ ਵੀ ਹੁਕਮ ਦੇ ਨਾਲ ਹੀ ਹੈ, ਜੇ ਬਾਹਰ ਜਾਏਗਾ ਤਾਂ ਵੀ ਹੁਕਮ ਹੈ। ਬਾਹਰ ਵੀ ਕੁਝ ਨਹੀਂ ਕਰ ਸਕਦਾ ਤੂੰ, ਹੁਕਮ ਤੋਂ ਬਾਹਰ ਭੱਜ ਕੇ ਬਾਹਰ ਵੀ ਨਹੀਂ ਜਾ ਸਕਦਾ। ਅੰਦਰ ਹੈ ਤਾਂ ਵੀ ਹੁਕਮ ਚਾਹੇ, ਜੇ ਬਾਹਰ ਹੈ ਤਾਂ ਵੀ ਹੁਕਮ। ਇਹ ਨਹੀਂ ਹੈਗਾ ਵੀ ਬਾਹਰ ਨਿਕਲ ਗਿਆ ਹੁਣ ਮੈਂ, ਹੁਣ ਪੁਲਿਸ ਨਹੀਂ ਮੈਨੂੰ ਫੜ ਸਕਦੀ, ਮੈਂ ਜੇਲ੍ਹ ਤੋਂ ਬਾਹਰ ਹਾਂ, ਸਾਰੇ ਜੇਲ੍ਹ ਹੈ। ਅੰਦਰ ਵੈਸੇ ਜੇਲ੍ਹ ਹੈ ਨਹੀਂ। ਜੇ ਹੁਕਮ ਨੂੰ ਮੰਨੇਗਾ ਅੰਦਰੋਂ, ਅੰਦਰ ਕੀ ਹੈ? ਅੰਦਰੋਂ ਹੁਕਮ ਨੂੰ ਮੰਨਣਾ ਜਿਹੜਾ ਹੈਗਾ ਉਹ ਸਾਰਥਕ ਹੈ ਮੰਨਣਾ, ਅਸਲ ਮੰਨਣਾ। ਜੇ ਦਿਮਾਗ ਕਰਕੇ ਮੰਨਣਾ, ਬਾਹਰੋਂ ਬਾਹਰੋਂ ਮੰਨਣਾ, ਉਹਦਾ ਤਾਂ ਮੰਨਦਾ ਵੀ ਜਦ ਦੌ ਲੱਗੂਗਾ ਜਦ ਪੜ ਜੂਗਾ।
ਉਹ ਤਾਂ ਸਿਰਫ ਮਜਬੂਰੀ ਨੂੰ ਮੰਨਣਾ, ਮਜਬੂਰੀ ਨੂੰ ਮੰਨਣਾ ਉਹ ਜਿਹੜਾ ਹੋਰ ਗੱਲ ਹੈ, ਦਿਲੋਂ ਮੰਨਣਾ ਹੋਰ, ਦੋ ਗੱਲਾਂ 'ਚ ਫਰਕ। ਜਿਸ ਵਕਤ ਰਣਜੀਤ ਸਿੰਘ ਦਾ ਰਾਜ ਆਇਆ, ਜਦੇ ਮੀਣੇ ਜਿਹੜੇ ਰਲੇ ਹੋਏ ਤੇ ਗੁਰੂ ਘਰ ਦੇ ਖਿਲਾਫ ਇਕੱਠੇ ਹੋਏ ਨਾ, ਫਿਰ ਦੋਏ ਸਾਰੇ ਤੱਤ Khalsa ਦੂਏ ਇਕੱਠੇ ਹੋਏ ਨਾ, ਬੰਦਈ Khalsa ਸਾਰੇ ਇਕੱਠੇ ਹੋ ਗਏ ਜਦ ਬਾਅਦ ਚ ਬੰਦੇ ਬਹਾਦਰ ਤੇ ਬਾਅਦ ਵੀ, ਪਰ ਅੰਦਰੋਂ ਇਕੱਠੇ ਨਹੀਂ ਹੋਏ ਬੰਦਈ, ਬਾਹਰੋਂ ਬਾਹਰੋਂ ਇਕੱਠੇ ਹੋਏ, ਅੰਦਰੋਂ ਨਹੀਂ ਇਕੱਠੇ ਹੋਏ। ਅੰਦਰੋਂ ਕਿਵੇਂ ਇਕੱਠੇ ਹੋਏ? ਅੰਦਰੋਂ ਤਾਂ Guru ਨਹੀਂ ਇਕੱਠੇ ਕਰ ਸਕਦੇ, ਸਿਰਫ ਲੋਭ ਨੇ ਇਕੱਠੇ ਕੀਤੇ, ਲੋਭ ਨੇ ਨੇੜੇ ਲਿਆਂਦੇ ਫਿਰ ਵੀ ਰਾਜ ਆ ਸਕਦਾ ਹੈ। ਫਿਰ ਮੁਸਲਮਾਨਾਂ ਦੇ ਖਿਲਾਫ ਕਲਮ ਚੱਲ ਪਈ। ਉਹ ਜਿਹੜਾ ਮੁਸਲਮਾਨਾਂ ਦੇ ਨਾਲ ਨਫ਼ਰਤ ਪੈਦਾ ਕੀਤੀ ਬਾਅਦ ਚ ਨੇ ਇਤਿਹਾਸ ਲਿਖ ਲਿਖ ਕੇ, ਉਹ ਮੁਸਲਮਾਨ ਨੂੰ ਜਿਹੜਾ ਕਾਣਾ ਮੰਨਿਆ ਗਿਆ ਸੀ ਉਹ ਦਿਮਾਗ ਚੋਂ ਕੱਢਤਾ ਸਾਡੇ।
ਇਹ ਤੱਤ ਖਾਲਸੇ ਨੂੰ ਵੀ ਫਿਰ ਉਹੀ ਖਮਿਆਜਾ ਭੁਗਤਣਾ ਪਿਆ ਫਿਰ, ਜਿਹੜਾ ਕੰਪਰੋਮਾਈਜ਼ ਉਦੋਂ ਕੀਤਾ ਬੰਦਈ ਖਾਲਸਿਆਂ ਨਾਲ, ਉਹੀ ਭੁਗਤਣਾ ਪਿਆ।
ਹਾਂ, ਉਹ ਭੁਗਤਣਾ ਪਿਆ ਇਹਨਾਂ ਨੂੰ। ਉਹ ਫਿਰ ਜਿਹੜੇ 5 ਰੁਪਏ ਸਿਰਾਂ ਦਾ ਮੁੱਲ ਪਿਆ, ਉਹ ਭੁਗਤਣਾ ਪਿਆ ਇਹਨਾਂ ਨੂੰ ਬਾਅਦ 'ਚ। ਕਈ ਵਾਰ ਇਹਨਾਂ ਨੇ ਜਿਹੜਾ ਉਹ ਕੰਮ ਕੀਤੇ ਨੇ ਉਹ ਭੁਗਤਣਾ ਪਿਆ ਇਹਨਾਂ ਨੂੰ। ਆ ਹੁਣ ਇਹਨਾਂ ਨੂੰ ਉਹੀ ਭੁਗਤਣਾ ਪੈ ਰਿਹਾ। ਹੁਣ ਕੀ ਭੁਗਤਣਾ ਪੈ ਰਿਹਾ? ਕੀ ਲੋੜ ਸੀ ਇਹਨਾਂ ਨੂੰ ਰਾਜ ਦਵਾਉਣ ਦੀ? ਰਾਜ ਇਹ ਮੁਸਲਮਾਨਾਂ ਕੋਲ ਰਹਿਣਾ ਚਾਹੀਦਾ ਸੀ। ਬਹੁਤ ਬੜੀ ਗਲਤੀ ਕੀਤੀ ਇਹਨਾਂ ਨੂੰ ਰਾਜ ਦਵਾਉਣ।
ਕਿਹੜੇ ਵੇਲੇ?
ਮਿਸਲਾਂ ਵੇਲੇ ਬਿਲਕੁਲ ਮਿਸਲਾਂ ਵਾਲਿਆਂ ਨੇ ਹੀ ਸਾਰਾ ਬੇੜਾ ਗਰਕ ਕੀਤਾ।
ਅੱਛਾ, ਮਿਸਲਾਂ ਵੇਲੇ।
ਮਿਸਲਾਂ ਵਾਲਿਆਂ ਨੇ ਸਾਰਾ ਇਤਿਹਾਸ ਦੂਆ ਲਿਖਾਇਆ, ਮਿਸਲਾਂ ਵਾਲਿਆਂ ਨੇ ਅਰਥ ਬਦਲੇ ਨੇ।
ਆਹੋ, ਉਸ ਟਾਈਮ ਤਾਂ Sikhi ਪੂਰੀ ਸਟਰੋਂਗ ਹੈ ਜਦੋਂ ਮਿਸਲਾਂ ਤੋਂ ਪਹਿਲਾਂ।
ਬਿਲਕੁਲ ਗਲਤੀ ਹੋਈ ਹੈ, ਉਹ ਬਹੁਤ ਬੜੀ ਗਲਤੀ ਹੋਈ ਹੈ। ਮੁਸਲਮਾਨ ਜੱਦੇ ਰੌਲਾ ਪਾ ਰਹੇ ਨੇ 47 ਦੇ, ਮੈਨੂੰ ਪਤਾ ਇਸ ਗੱਲ ਦਾ।
ਜਦ ਅਕਾਲੀ ਫੂਲਾ ਸਿੰਘ ਦੀ ਚੱਲੀ ਹੋਈ ਨਹੀਂ, ਵਿਰੋਧ ਤਾਂ ਕੀਤਾ ਪਰ ਚੱਲੀ ਨਹੀਂ ਉਹਦੀ ਵੀ।
ਨਹੀਂ, ਅਕਾਲੀ ਫੂਲਾ ਸਿੰਘ ਜੰਗ ਜੂਏ ਸੀਗਾ, ਸਿਆਸਤਦਾਨ ਨਹੀਂ ਸੀ, ਉਹ ਗੱਲ ਨਹੀਂ ਸੀ ਉਹਦੇ। ਉਹ ਦੂਰ ਹੁੰਦੇ ਸੀ, ਉਹਦੇ ਦਿਮਾਗ 'ਚ ਫਸਿਆ ਸੀ ਵੀ ਇਹ ਸਾਡੇ ਉਹ ਨੇ, ਵੀ ਉਹਨਾਂ ਨੂੰ ਇਹ ਸੀ ਵੀ ਇਹ ਸਿੱਖ ਬਣ ਜਾਣਗੇ। ਉਹ ਲੈ ਲੈਣਾ ਵੀ ਹੌਲੀ ਹੌਲੀ ਚਲੋ ਮੱਥਾ ਟੇਕਦੇ ਨੇ, ਵਿਰੋਧ ਨਹੀਂ। ਮੱਥਾ ਤਾਂ ਪਹਿਲਾਂ ਵੀ ਟੇਕਦੇ ਸੀ, ਮੀਣੇ ਮੱਥਾ ਨਹੀਂ ਸੀ ਟੇਕਦੇ, ਸ੍ਰੀ ਚੰਦ ਕੇ ਮੱਥਾ ਨਹੀਂ ਟੇਕਦੇ।
ਹੁਣ ਵੀ ਦੇਖਦੇ ਨੇ।
ਉਹ ਇਹ ਗੱਲ ਨਹੀਂ ਸਮਝਿਆ ਹੈਗਾ। ਬਹੁਤ ਬੜੀ ਗਲਤੀ ਹੋਈ ਹੈ। ਆ ਹੁਣ ਸਾਰੇ ਅਕਾਲੀਆਂ ਖਿਲਾਫ ਖੜੇ ਨੇ, Gurmat ਨਹੀਂ ਅੱਗੇ ਆਉਣ ਦੇਣਗੇ ਗੱਲ, ਜਿੰਨਾ ਵੀ ਜ਼ੋਰ ਲਾ ਲਓ ਮਰਜ਼ੀ ਤੁਸੀਂ। ਖਿਲਾਫ ਬੋਲਣਗੇ ਨਹੀਂ, ਅੰਦਰੋਂ ਆਉਣ ਨਹੀਂ ਦੇਣਗੇ।
ਆ ਖਿਲਾਫ ਨਹੀਂ ਬੋਲਣਗੇ Sikhi ਦੇ,
ਨਾ ਨਾ, ਖਿਲਾਫ ਨਹੀਂ ਬੋਲਣਗੇ, ਖਿਲਾਫ ਨਹੀਂ ਬੋਲਣਗੇ, ਅੰਦਰੋਂ ਬੈਰ ਕਰਨ।
ਬਾਹਰੋਂ ਹੇਜ ਰੱਖਣਗੇ ਬਾਹਰੋਂ।
ਹਾਂ, ਹੇਜ ਵੀ ਨਹੀਂ ਰੱਖਣਾ ਬਾਹਰੋਂ, ਚੁੱਪ ਕਰ ਜਾਣਗੇ, ਹੇਜ ਵੀ ਨਹੀਂ ਰੱਖਣਾ। ਉਹ ਲੈ ਜੀ ਕਿੱਥੇ ਤਾਂ ਮੈਂ ਕਮਲੇ ਹੋਏ ਹੋਏ ਨੇ, ਸਰਦਾ ਰਾਜ ਦੇ ਬਿਨਾਂ ਤਾਂ ਸਾਡਾ ਕੱਖ ਵੀ ਨਹੀਂ ਰਹਿਣਾ, ਸਾਨੂੰ ਐਂ ਕਰ ਦੇਣਾ, ਸਾਨੂੰ ਉਹ ਕਰ ਦੇਣਾ, ਸਾਡਾ ਪਾਣੀ ਲੈ ਜਾਣਾ, ਕਿੱਥੇ ਲੈ ਜਾਣਗੇ ਪਾਣੀ? ਉਹ ਸਾਡੇ ਹੀ ਨਾ ਬਗਾਨੇ ਨੇ, ਤੁਹਾਡਾ ਪਾਣੀ ਲੈ ਜਾਣਾ, ਜਿਹਨਾਂ ਲੈ ਕੇ ਜਾਣਾ ਕੌਣ ਨੇ?
ਰਾਜਸਥਾਨ।
ਉਹ ਪਾਣੀ ਸਾਂਭ ਲੈਂਦੇ ਜਿਹੜੇ
ਮਾਛੀਵਾੜੇ ਪਿਆ।
ਇੱਥੇ ਚਮਕੌਰ ਸਾਹਿਬ ਕੋਲ ਪਿਆ, ਸਾਂਭ ਲੈਂਦੇ, ਉਹ ਬਗਾਨੇ ਨੇ, ਇਹਨਾਂ ਨੇ ਵੱਟਾਂ ਕਿਉਂ ਪਾਈਆਂ? ਭੁਗਤਣਗੇ। ਹਰਿਆਣੇ ਦੀ ਐਸਜੀਪੀਸੀ ਅਲੱਗ ਬਣਦੀ ਹੈ, ਹਰਿਆਣੇ ਦੀ ਸ਼੍ਰੋਮਣੀ ਕਮੇਟੀ ਬਣਦੀ ਹੈ, ਕਿਉਂ ਬਣਦੀ ਹੈ? ਕਿਉਂ ਉਹਨਾਂ ਦੇ ਦਿਮਾਗ 'ਚ ਆਈ ਇਹ ਗੱਲ ਅਸੀਂ ਬਣਾਈਏ? ਜ਼ਿੰਮੇਵਾਰੀ ਤੁਹਾਡੀ ਨਹੀਂ ਹੈ, ਤੁਸੀਂ ਉਹਨਾਂ ਨਾਲ ਬਿਹੇਵ ਠੀਕ ਨਹੀਂ ਕੀਤਾ, ਉਹਨਾਂ ਨੂੰ ਆਪਣੇ ਨਾਲ ਚੰਗਾ ਸਮਝਦੇ, ਦੇਖਾ ਬਲਾਡ ਹੋ ਜਾਂਦੇ। ਤੁਸੀਂ ਕਨਫੀਡੈਂਸ ਵਿੱਚ ਕਿਉਂ ਨਹੀਂ ਲਏ? ਬੇਈਮਾਨੀਆਂ ਤੁਸੀਂ ਕਰੋ, ਮਲਾਈ ਮਲਾਈ ਤੁਸੀਂ ਖਾ ਜਾਓ, ਉਹਨਾਂ ਨੂੰ ਛਿੱਦੀਆਂ ਦੇ ਦਿਓ। ਫਿਰ ਪਾਣੀ ਤੇ ਆ ਕੇ ਬਹੁਤ ਬੜੀ ਗੱਲ ਹੈ। ਜਦ ਤੁਸੀਂ ਕਹਿੰਦੇ ਅਸੀਂ ਪਾਣੀ ਨਹੀਂ ਦੇਣਾ, ਉਹ ਸਾਰੇ ਹਰਿਆਣੇ ਦੇ ਵਿੱਚ ਮੋਸਟਲੀ ਜ਼ਮੀਨ ਵਾਲੇ ਨੇ, ਤੁਹਾਡੇ ਨਾਲ ਕਿਵੇਂ ਜਾਣਗੇ ਉਹ? ਵੱਡੀ ਗੱਲ ਤਾਂ ਪਾਣੀ ਵਾਲੀ ਹੈ ਨਾ। ਸਾਰੇ ਜੱਟ ਨੇ, ਕਿਸਾਨ ਨੇ, ਜ਼ਮੀਨਾਂ ਵਾਲੇ ਨੇ, ਤੁਹਾਡਾ ਕਿਵੇਂ ਰਹਿਣਗੇ? ਤੁਸੀਂ ਤਾਂ ਉਹਨਾਂ ਨੂੰ ਪਾਣੀ ਦੇ ਬਿਨਾਂ ਤਾਂ ਆਦਮੀ ਮਰ ਜਾਂਦਾ। ਹਾਂਜੀ।
ਗੁਣ ਨਿਧਾਨ ਬੇਅੰਤ ਅਪਾਰ, Nanak ਦਾਸ ਸਦਾ ਬਲਿਹਾਰ।
ਗੁਣ ਨਿਧਾਨ ਬੇਅੰਤ ਅਪਾਰ, ਗੁਣਾਂ ਦਾ ਨਿਧਾਨ, ਗੁਣਾਂ ਦਾ ਖਜ਼ਾਨਾ, ਬੇਅੰਤ ਗੁਣਾਂ ਦਾ ਖਜ਼ਾਨਾ, ਅਪਾਰ ਗੁਣਾਂ ਦਾ ਖਜ਼ਾਨਾ। ਗੁਣ ਨਿਧਾਨ ਬੇਅੰਤ ਅਪਾਰ, ਗੁਣਾਂ ਦੇ ਖਜ਼ਾਨੇ ਦਾ ਬੇਅੰਤ ਅਪਾਰ ਉਹਦੇ ਨਾਲ ਲੱਗਿਆ ਹੋਇਆ। ਕਿੰਨੇ ਗੁਣ ਨੇ? ਬੇਅੰਤ ਅਪਾਰ ਗੁਣ ਨੇ, ਬੇਅੰਤ ਅਪਾਰ ਗੁਣਾਂ ਦਾ।
Nanak ਦਾਸ ਸਦਾ ਬਲਿਹਾਰ।
Nanak ਦਾਸ ਕਹਿੰਦਾ ਉਹ ਸਦਾ ਬਲਿਹਾਰ ਹੈ।
ਚਲੋ।